Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Naam Japke Jeevan Sawaar Bandeya, Naam Japke Jeevan Sawaar Bandeya, Naam Japke Jeevan Sawaar Bandeya, Naam Japke Jeevan Sawaar Bandeya। ਜੇ ਹੋਣਾ ਈ ਭਵਜਲ ਪਾਰ ਬੰਦਿਆ, ਨਾਮ ਜਪ ਕੇ ਜੀਵਨ ਸਵਾਰ ਬੰਦਿਆ, ਨਾਮ ਜਪ ਕੇ ਜੀਵਨ ਸਵਾਰ ਬੰਦਿਆ। ਚੁਗਲੀ ਨਿੰਦਿਆ ਛੱਡ ਦੇ ਏਥੇ, ਚੁਗਲੀ ਨਿੰਦਿਆ ਛੱਡ ਦੇ ਏਥੇ, ਚੁਗਲੀ ਨਿੰਦਿਆ ਛੱਡ ਦੇ ਏਥੇ, ਚੁਗਲੀ ਨਿੰਦਿਆ ਛੱਡ ਦੇ ਏਥੇ। ਜਮਾ ਨਾ ਕਰਨ ਲਿਹਾਜ਼ ਬੰਦਿਆ, ਨਾਮ ਜਪ ਕੇ ਜੀਵਨ ਸਵਾਰ ਬੰਦਿਆ, ਨਾਮ ਜਪ ਕੇ ਜੀਵਨ ਸਵਾਰ ਬੰਦਿਆ। ਜੇ ਹੋਣਾ ਈ ਭਵ ਜਲ ਪਾਰ ਬੰਦਿਆ, ਜੇ ਹੋਣਾ ਈ ਭਵ ਜਲ ਪਾਰ ਬੰਦਿਆ, ਨਾਮ ਜਪ ਕੇ ਜੀਵਨ ਸਵਾਰ ਬੰਦਿਆ, ਨਾਮ ਜਪ ਕੇ ਜੀਵਨ ਸਵਾਰ ਬੰਦਿਆ। ਮੈਂ ਮੇਰੀ ਵਿੱਚ ਸਦਾ ਤੂੰ ਰਹਿੰਦਾ, ਮੈਂ ਮੇਰੀ ਵਿੱਚ ਸਦਾ ਤੂੰ ਰਹਿੰਦਾ, ਭਰਿਆ ਪਿਆ ਹੰਕਾਰ ਦਾ ਰਹਿੰਦਾ, ਭਰਿਆ ਪਿਆ ਹੰਕਾਰ ਦਾ ਰਹਿੰਦਾ। ਕਿਤੇ ਨਿਮਰਤਾ ਦੇ ਵਿੱਚ ਆ ਬੰਦਿਆ, ਨਾਮ ਜਪ ਕੇ, ਨਾਮ ਜਪ ਕੇ ਜੀਵਨ ਸਵਾਰ ਬੰਦਿਆ, ਨਾਮ ਜਪ ਕੇ ਜੀਵਨ ਸਵਾਰ ਬੰਦਿਆ। ਜੇ ਹੋਣਾ ਈ ਭਵ ਜਲ ਪਾਰ ਬੰਦਿਆ, ਨਾਮ ਜਪ ਕੇ ਜੀਵਨ ਸਵਾਰ ਬੰਦਿਆ, ਨਾਮ ਜਪ ਕੇ ਜੀਵਨ ਸਵਾਰ ਬੰਦਿਆ। ਨਾਲ ਤੇਰੇ ਇਥੋਂ ਕੁਝ ਨਹੀਂ ਜਾਣਾ, ਨਾਲ ਤੇਰੇ ਇਥੋਂ ਕੁਝ ਨਹੀਂ ਜਾਣਾ, ਨਾਲ ਤੇਰੇ ਇਥੋਂ ਕੁਝ ਨਹੀਂ ਜਾਣਾ, ਨਾਲ ਤੇਰੇ ਇਥੋਂ ਕੁਝ ਨਹੀਂ ਜਾਣਾ। ਲਾਲਚ ਛੱਡ ਦੇ ਤੂੰ ਪੁਰਾਣਾ, ਲਾਲਚ ਛੱਡ ਦੇ ਤੂੰ ਪੁਰਾਣਾ। ਕਰ ਸਭਨਾ ਨਾਲ ਪਿਆਰ ਬੰਦਿਆ, ਨਾਮ ਜਪ ਕੇ ਜੀਵਨ ਸਵਾਰ ਬੰਦਿਆ, ਨਾਮ ਜਪ ਕੇ ਜੀਵਨ ਸਵਾਰ ਬੰਦਿਆ। ਜੇ ਹੋਣਾ ਈ ਭਵ ਜਲ ਪਾਰ ਬੰਦਿਆ, ਨਾਮ ਜਪ ਕੇ ਜੀਵਨ ਸਵਾਰ ਬੰਦਿਆ, ਨਾਮ ਜਪ ਕੇ ਜੀਵਨ ਸਵਾਰ ਬੰਦਿਆ। ਕਰ ਕਰ ਨਿੰਦਿਆ ਮੂੰਹ ਥਕਾਵੈ, ਕਰ ਕਰ ਨਿੰਦਿਆ ਮੂੰਹ ਥਕਾਵੇ, ਕਰ ਕਰ ਨਿੰਦਿਆ ਮੂੰਹ ਥਕਾਵੈ, ਕਰ ਕਰ ਨਿੰਦਿਆ ਮੂੰਹ ਥਕਾਵੇ। ਆਪਣਾ ਪੱਲਾ ਝਾੜੀ ਜਾਵੇ, ਆਪਣਾ ਪੱਲਾ ਝਾੜੀ ਜਾਵੇ। ਪਰ ਪਰ ਚਿੱਕੜ ਸੱਟਦਾ ਜਾਵੇ, ਪਰ ਪਰ ਚਿੱਕੜ ਸੱਟਦਾ ਜਾਵੇ।
ਜੋ ਵੀ ਆਵੇ ਤੇਰੇ ਹੱਥ ਸ਼ਿਕਾਰ ਬੰਦਿਆ, ਨਾਮ ਜਪ ਕੇ ਜੀਵਨ ਸਵਾਰ ਬੰਦਿਆ, ਨਾਮ ਜਪ ਕੇ ਜੀਵਨ ਸਵਾਰ ਬੰਦਿਆ। ਜੇ ਹੋਣਾ ਈ ਭਵ ਜਲ ਪਾਰ ਬੰਦਿਆ, ਨਾਮ ਜਪ ਕੇ ਜੀਵਨ ਸਵਾਰ ਬੰਦਿਆ, ਨਾਮ ਜਪ ਕੇ ਜੀਵਨ ਸਵਾਰ ਬੰਦਿਆ। ਨੀਵਾਂ ਹੋ ਕੇ ਵੇਖ ਲੈ ਬੰਦਿਆ, ਨੀਵਾਂ ਹੋ ਕੇ ਵੇਖ ਲੈ ਬੰਦਿਆ, ਨੀਵਾਂ ਹੋ ਕੇ ਵੇਖ ਲੈ ਬੰਦਿਆ, ਨੀਵਾਂ ਹੋ ਕੇ ਵੇਖ ਲੈ ਬੰਦਿਆ। ਨਾਮ ਖਜ਼ਾਨਾ ਲੁੱਟ ਲੈ ਬੰਦਿਆ, ਨਾਮ ਖਜ਼ਾਨਾ ਲੁੱਟ ਲੈ ਬੰਦਿਆ। ਨੀਵਾਂ ਹੋ ਕੇ ਵੇਖ ਲੈ ਬੰਦਿਆ, ਨਾਮ ਖਜ਼ਾਨਾ ਲੁੱਟ ਲੈ ਬੰਦਿਆ। ਸਤਿਗੁਰਾਂ ਦਾ ਪਾਏਗਾ ਪਿਆਰ ਬੰਦਿਆ, ਨਾਮ ਜਪ ਕੇ ਜੀਵਨ ਸਵਾਰ ਬੰਦਿਆ, ਨਾਮ ਜਪ ਕੇ ਜੀਵਨ ਸਵਾਰ ਬੰਦਿਆ। ਜੇ ਹੋਣਾ ਈ ਭਵ ਜਲ ਪਾਰ ਬੰਦਿਆ, ਨਾਮ ਜਪ ਕੇ ਜੀਵਨ ਸਵਾਰ ਬੰਦਿਆ, ਨਾਮ ਜਪ ਕੇ ਜੀਵਨ ਸਵਾਰ ਬੰਦਿਆ। ਜਿੰਦ ਨਿਮਾਣੀ ਤੇਰੇ ਤਰਲੇ ਪਾਵੈ, ਜਿੰਦ ਨਿਮਾਣੀ ਤੇਰੇ ਤਰਲੇ ਪਾਵੇ। ਵਾਹਿਗੁਰੂ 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 ਜੀ, ਵਾਹਿਗੁਰੂ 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 ਜੀ। ਜਿੰਦ ਨਿਮਾਣੀ ਤੇਰੇ ਤਰਲੇ ਪਾਵੈ, ਜਿੰਦ ਨਿਮਾਣੀ ਤੇਰੇ ਤਰਲੇ ਪਾਵੈ। ਛੱਡ ਦੇ ਆਦਤਾਂ ਬਾਜ ਨ ਆਵੇ, ਛੱਡ ਦੇ ਆਦਤਾਂ ਬਾਜ ਨ ਆਵੇ। ਪਊ ਦੇਣਾ ਤੈਨੂੰ ਕਰਮਾਂ ਦਾ ਹਿਸਾਬ ਬੰਦਿਆ, ਨਾਮ ਜਪ ਕੇ ਜੀਵਨ ਸਵਾਰ ਬੰਦਿਆ, ਨਾਮ ਜਪ ਕੇ ਜੀਵਨ ਸਵਾਰ ਬੰਦਿਆ। ਜੇ ਹੋਣਾ ਈ ਭਵ ਜਲ ਪਾਰ ਬੰਦਿਆ, ਜੇ ਹੋਣਾ ਈ ਭਵ ਜਲ ਪਾਰ ਬੰਦਿਆ, ਨਾਮ ਜਪ ਕੇ ਜੀਵਨ ਸਵਾਰ ਬੰਦਿਆ।